ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੇ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਬਾਈ ਕੁੰਡੇ ਪਾਏ ਹੈ ਜੀ, ਤੇ ਇੱਕ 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 ਕੁੰਡਾ ਆਪਾਂ ਰੱਖਿਆ ਸਾਈਡ ਤੇ, ਤੇ ਛੇ ਛੇ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ ਜੀ ਇਹ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਡਿਜ਼ਾਈਨ ਬਹੁਤ ਸੋਹਣਾ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਕੁੰਡੇ ਪਾ ਕੇ ਤਾਂ ਇੱਕ ਸਿਲਾਈ ਸਿੱਧੇ ਪਾਸੇ ਆਪਾਂ ਉਲਟੀ ਬਣਾ ਲਈ ਸੀਗੀ, ਤੇ ਹੁਣ ਆਪਾਂ ਸਟਾਰਟ ਕਰਦੇ ਹਾਂ ਜੀ ਡਿਜ਼ਾਈਨ ਬਣਾਉਣਾ। ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ, ਦੋ ਕੁੰਡੇ ਬਣਾਵਾਂਗੇ ਆਪਾਂ ਜੀ ਉਲਟੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਾਂਗੇ, ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ। ਆ ਲਓ ਜੀ, ਆਪਣਾ ਹੋ ਗਿਆ ਛੇ ਕੁੰਡੇ ਹੋ ਗਏ ਜੀ ਡਿਜ਼ਾਈਨ ਦੇ। ਆਹ ਦੋ ਕੁੰਡੇ ਉਲਟੇ, ਇਹ ਤਾਂ ਆਪਣੇ ਬਣਨੇ ਹੀ ਬਣਨੇ ਆ, ਇੱਥੇ ਵੀ ਬਣਨਗੇ। ਤੇ ਆਹ ਚਾਰ ਕੁੰਡੇ ਆਪਣੇ ਡਿਜ਼ਾਈਨ ਦੇ ਹੋ ਗਏ, ਤਾਂ ਦੋ ਆਪਣੇ ਇਹ ਵੀ ਡਿਜ਼ਾਈਨ ਨਾਲ ਹੀ ਰਲਣਗੇ। ਅੱਗੇ ਫਿਰ ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ। ਤੇ ਜੇ ਊਂ ਆਪਾਂ ਵੇਖਦੇ ਹਾਂ ਤਾਂ ਡਿਜ਼ਾਈਨ ਚਾਰ ਕੁੰਡਿਆਂ ਦਾ ਹੀ ਆ, ਪਰ ਦੋ ਕੁੰਡੇ ਆਪਾਂ ਉਲਟੇ ਪਾਉਣੇ ਹੀ ਆ। ਇੱਕ ਕੁੰਡਾ ਆਪਾਂ ਸਿੱਧਾ ਬਣਾ ਲਿਆ ਸੀ, ਦੋ ਕੁੰਡੇ ਉਲਟੇ ਪਾ ਕੇ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ ਬਣਾ ਲਿਆ, ਦੋ ਕੁੰਡੇ ਉਲਟੇ, ਇੱਕ ਕੁੰਡਾ ਫਿਰ ਤੋਂ ਸਿੱਧਾ, ਚਾਰ ਕੁੰਡੇ ਆਪਣੇ ਆ ਹੋ ਗਏ। ਫਿਰ ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਲਾਸਟ ਤੇ ਵੀ ਆਪਣੇ ਕੋਲੇ ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਿਆ ਜੀ। ਇਹ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਬਣਾ ਲਈ ਹੈ ਜੀ। ਹੁਣ ਆ ਗਏ ਆਪਾਂ ਉਲਟੀ ਸਾਈਡ। ਉਲਟੀ ਸਾਈਡ ਆਪਾਂ ਦੋ ਕੁੰਡੇ ਬਣਾਵਾਂਗੇ ਜੀ ਸਿੱਧੇ, ਇੱਕ ਕੁੰਡਾ ਉਲਟਾ। ਜਿਵੇਂ ਦੇ ਆਪਣੇ ਕੋਲ ਇਹ ਕੁੰਡੇ ਹੈਗੇ ਆਪਾਂ ਉਵੇਂ ਦੇ ਬਣਾਉਣੇ ਆ ਸਿਲਾਈ ਤੇ, ਉਲਟਿਆਂ ਤੇ ਉਲਟੇ, ਸਿੱਧਿਆਂ ਤੇ ਸਿੱਧੇ।
ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ, ਵੀਡੀਓ ਨੂੰ ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ ਜੀ ਅਤੇ ਕਮੈਂਟ ਵੀ ਕਰ ਦਿਆ ਕਰੋ ਅਤੇ ਵਧੀਆ ਕਮੈਂਟ ਕਰਿਆ ਕਰੋ। ਪਰ ਬਹੁਤ ਵਧੀਆ ਆਉਂਦੇ ਵੀ ਕਮੈਂਟ ਬਹੁਤ ਵਧੀਆ ਆਉਂਦੇ ਆ ਅਤੇ ਮੈਂ ਅੱਗੇ ਤੋਂ ਵੀ ਕਹਿੰਦੀ ਹਾਂ ਵੀ ਵਧੀਆ ਕਮੈਂਟ ਕਰਿਆ ਕਰੋ। ਚਲੋ ਜੀ, ਆਪਾਂ ਨੂੰ ਵਧੀਆ ਹੀ ਚੰਗੇ ਲੱਗਦੇ ਆ। ਚਲੋ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਹੁਣ ਆਪਾਂ ਸਿੱਧੇ ਪਾਸੇ ਆ ਗਏ ਜੀ। ਇੱਥੇ ਆਪਾਂ ਆਹ ਸਿੱਧੀ ਸਿਲਾਈ ਹੈ, ਜਿਵੇਂ ਇਸੇ ਤਰ੍ਹਾਂ ਜਿਵੇਂ ਬਣਾਈਆਂ ਦੋ ਸਿਲਾਈਆਂ ਆਪਾਂ, ਆਹ ਦੋ ਸਿਲਾਈਆਂ ਅਗਲੀਆਂ ਵੀ ਬਣਾ ਕੇ ਫੇਰ ਮਿਲਦੇ ਹਾਂ ਜੀ। ਇਸੇ ਤਰ੍ਹਾਂ ਹੀ ਬਣਾਉਣੀਆਂ, ਜਿਵੇਂ ਆਪਾਂ ਪਹਿਲਾਂ ਦੋ ਸਿਲਾਈਆਂ ਬਣਾਈਆਂ ਸਿੱਧੀ ਅਤੇ ਉਲਟੀ, ਉਸੇ ਤਰ੍ਹਾਂ ਹੀ ਇਹ ਦੋ ਸਿਲਾਈਆਂ ਉੱਪਰ ਬਣਾਉਣੀਆਂ। ਲਓ ਜੀ, ਆਪਾਂ ਚਾਰ ਸਿਲਾਈਆਂ ਬਣਾ ਲਈਆਂ, ਦੋ ਉਲਟੇ ਇੱਕ ਸਿੱਧਾ, ਦੋ ਉਲਟੇ ਇੱਕ ਸਿੱਧਾ, ਸਿੱਧਾ ਪਾਸਾ ਹੈ ਜੀ ਇਹ। ਅਤੇ ਹੁਣ ਆਪਾਂ ਬਣਾਉਂਦੇ ਹਾਂ ਡਿਜ਼ਾਇਨ ਇਹਦੇ 'ਤੇ। ਆਪਾਂ ਇੱਕ ਕੁੰਡਾ ਤਾਰਾਂਗੇ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਆਹ ਜਿਹੜੇ ਚਾਰ ਕੁੰਡੇ ਆਪਾਂ ਇਹਨਾਂ ਦੇ ਉੱਤੇ ਡਿਜ਼ਾਇਨ ਬਣਾਵਾਂਗੇ ਜੀ। ਜਿਹੜਾ ਆਪਣਾ ਲਾਸਟ ਵਾਲਾ ਕੁੰਡਾ ਹੈ, ਤਿੰਨ ਕੁੰਡੇ ਛੱਡ ਕੇ ਤੇ ਇਹਦੇ ਆਪਾਂ ਆਹ ਇੱਕ, ਦੋ, ਤਿੰਨ ਅਤੇ ਆਹ ਜਿਹੜੀ ਆਪਾਂ ਫਸਟ ਸਿਲਾਈ ਪਾਈ ਸੀ ਨਾ, ਇੱਥੋਂ ਦੀ ਸਿਲਾਈ ਕੱਢਣੀ ਆਪਾਂ ਅਤੇ ਇੱਕ ਕੁੰਡਾ ਬਣਾ ਲੈਣਾ। ਇਸ ਤਰ੍ਹਾਂ ਸਿੱਧਾ ਕਰਕੇ ਚੜ੍ਹਾ ਲੈਣਾ ਆਪਾਂ ਸਿਲਾਈ 'ਤੇ। ਅਗਲੇ ਕੁੰਡੇ ਦੇ ਨਾਲ ਲੈ ਕੇ ਸਿੱਧਾ ਕੁੰਡਾ ਜਿਹੜਾ ਆਪਣਾ ਆਹ ਵਾਲਾ, ਇਹਦੇ ਨਾਲ ਲੈ ਕੇ ਆਪਾਂ ਬਣਾ ਦੇਣਾ। ਤਾਂ ਦੋ ਕੁੰਡੇ ਆਪਾਂ ਜਿਹੜੇ ਹੈਗੇ ਆਪਣੇ ਇਹ ਉਲਟੇ ਬਣਾ ਲਾਂਗੇ, ਆਹ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਹੁਣ ਫੇਰ ਆਪਾਂ ਆਹ ਜਿਹੜੇ ਬਸ ਆਪਾਂ ਧਿਆਨ ਰੱਖਣਾ, ਜਿਹੜਾ ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਇਹਨਾਂ 'ਤੇ ਡਿਜ਼ਾਇਨ ਬਣੂਗਾ। ਜਿਹੜੇ ਦੋ ਕੁੰਡੇ ਹੈਗੇ ਆ ਇਹ ਆਪਣੇ ਉਲਟੇ ਹੀ ਬਣਦੇ ਜਾਣਗੇ। ਇਹ ਆਪਾਂ ਹਰੇਕ ਡਿਜ਼ਾਇਨ ਆਪਣਾ ਕੋਈ ਵੀ ਇਸ ਤਰ੍ਹਾਂ ਦਾ ਹੁੰਦਾ ਆਪਾਂ ਪਾਉਂਦੇ ਹੀ ਪਾਉਂਦੇ ਹਾਂ। ਇੱਥੇ ਫੇਰ ਆਪਾਂ ਇੱਥੇ ਸਿਲਾਈ ਕੱਢਾਂਗੇ। ਆ ਗਿਣ ਵੀ ਸਕਦੇ ਹਾਂ, ਬਾਕੀ ਆਪਾਂ ਚਾਰ ਸਿਲਾਈਆਂ ਹੀ ਪਾਈਆਂ ਤਾਂ ਆਪਾਂ ਫਸਟ ਵਾਲੀ ਸਿਲਾਈ ਆ, ਇੱਥੋਂ ਦੀ ਸਿਲਾਈ ਕੱਢਾਂਗੇ ਤਾਂ ਇਸ ਤਰ੍ਹਾਂ ਕੁੰਡਾ ਬਣਾ ਲਾਂਗੇ ਅਤੇ ਇਹਨੂੰ ਇਸ ਤਰ੍ਹਾਂ ਸਿਲਾਈ 'ਤੇ ਚੜ੍ਹਾ ਲਾਂਗੇ। ਆਹ ਵਾਲਾ ਕੁੰਡਾ ਦੇਖੋ ਜੀ, ਇਹਦੇ ਨਾਲ ਲਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ।
ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਇਹਨੂੰ ਸਿੱਧਾ ਬਣਾ ਲਵਾਂਗੇ ਹੁਣ ਆਪਾਂ। ਫਿਰ ਦੋ ਕੁੰਡੇ ਉਲਟੇ। ਹੁਣ ਫੇਰ ਆਪਾਂ ਇਹਨਾਂ ਚਾਰਾਂ 'ਤੇ ਡਿਜ਼ਾਈਨ ਬਣਾਵਾਂਗੇ। ਇੱਥੋਂ ਦੀ ਸਿਲਾਈ ਕੱਢਾਂਗੇ ਤੇ ਸਿਲਾਈ 'ਤੇ ਲੈ ਲਵਾਂਗੇ ਤੇ ਇਹ ਅਗਲੇ ਕੁੰਡੇ ਦੇ ਨਾਲ ਲੈ ਕੇ ਆਪਾਂ ਦੇਖੋ ਜੀ ਦੋ ਕੁੰਡੇ ਆ, ਕਿਉਂਕਿ ਆਪਣੇ ਕੋਲ ਇਹ ਵਾਧੂ ਕੁੰਡਾ ਤਾਂ ਆਪਾਂ ਦੂਜੇ ਕੁੰਡੇ ਦੇ ਨਾਲ ਲੈ ਕੇ ਇੱਕ ਕੁੰਡਾ ਹੀ ਬਣਾਉਣਾ, ਆਪਾਂ ਦੋਵਾਂ ਦਾ ਇੱਕ ਕਰ ਦਾਂਗੇ। ਹੁਣ ਆਪਾਂ ਤੁਹਾਨੂੰ ਉਲਟੀ ਸਿਲਾਈ ਬਣਾ ਕੇ ਫਿਰ ਮਿਲਦੇ ਹਾਂ ਜੀ। ਲਓ ਜੀ, ਆਪਾਂ ਸਿੱਧੇ ਪਾਸੇ ਆ ਕੇ ਉਲਟੀ ਸਿਲਾਈ ਬਣਾ ਲਈ ਸੀ ਤੇ ਹੁਣ ਫੇਰ ਆਪਾਂ ਸੇਮ ਜਗ੍ਹਾ ਤੋਂ ਇੱਥੋਂ ਕੁੰਡਾ ਫੇਰ ਬਣਾਉਣਾ ਜੀ ਤੇ ਇਸੇ ਕੁੰਡੇ ਨਾਲ ਲੈ ਕੇ ਆਪਾਂ ਦੋਵਾਂ ਦਾ ਇੱਕ ਕਰ ਦੇਣਾ। ਆਹ ਕੁੰਡਾ ਆਪਾਂ ਸਿੱਧਾ ਬਣਾ, ਦੋ ਉਲਟੇ ਬਣਾ ਲਏ, ਇੱਕ ਸਿੱਧਾ, ਫਿਰ ਦੋ ਉਲਟੇ। ਹੁਣ ਆਪਾਂ ਫਿਰ ਤੋਂ ਜਿੱਥੇ ਆਪਾਂ ਪਹਿਲਾਂ ਕੁੰਡਾ ਬਣਾਇਆ ਸੀ ਉੱਥੋਂ ਦੀ ਆਪਾਂ ਸਿਲਾਈ ਪਾ ਕੇ ਇੱਕ ਕੁੰਡਾ ਹੋਰ ਬਣਾ ਲੈਣਾ। ਇਸ ਕੁੰਡੇ ਨਾਲ ਲੈ ਕੇ ਦੋਵਾਂ ਦਾ ਇੱਕ ਫਿਰ ਕਰ ਦੇਣਾ। ਹੁਣ ਆਪਾਂ ਉਲਟੀ ਸਿਲਾਈ ਬਣਾ ਕੇ ਫਿਰ ਮਿਲਦੇ ਹਾਂ ਜੀ। ਲਓ ਜੀ, ਆਪਾਂ ਸਿੱਧੇ ਪਾਸੇ ਆ ਗਏ। ਹੁਣ ਆਪਾਂ ਫਿਰ ਉੱਥੋਂ ਹੀ ਸਿਲਾਈ ਪਾ ਕੇ ਕੁੰਡਾ ਬਣਾਉਣਾ ਜੀ। ਤੇ ਇਹਦੇ ਨਾਲ ਕੁੰਡੇ ਦੇ ਲੈ ਕੇ ਫਿਰ ਆਪਾਂ ਦੋਵਾਂ ਦਾ ਇੱਕ ਫਿਰ ਕਰ ਦੇਣਾ। ਜਿਵੇਂ ਆਪਾਂ ਪਹਿਲੀ ਸਿਲਾਈ ਬਣਾਈ ਸੀ ਉਸੇ ਤਰ੍ਹਾਂ ਹੀ ਬਣਾਉਣਾ ਜੀ।
ਹੁਣ ਲਓ ਜੀ, ਆਪਣਾ ਇੱਕ ਡਿਜ਼ਾਈਨ ਬਣ ਗਿਆ। ਹੁਣ ਆਪਾਂ ਨਵੇਂ ਸਿਰੇ ਤੋਂ ਡਿਜ਼ਾਈਨ ਬਣਾਵਾਂਗੇ। ਪਹਿਲਾਂ ਆਪਾਂ ਹੁਣ ਇੱਧਰੋਂ ਬਣਾਇਆ ਸੀਗਾ ਨਾ, ਹੁਣ ਆਪਾਂ ਇਹ ਇੱਧਰੋਂ ਬਣਾਵਾਂਗੇ। ਇਹਦੇ ਵਾਸਤੇ ਆਪਾਂ ਹੁਣ ਆਹ ਇੱਕ ਕੁੰਡਾ ਪਹਿਲਾਂ ਬਣਾ ਲਵਾਂਗੇ ਸਿੱਧਾ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਅਤੇ ਹੁਣ ਆਪਾਂ ਜਿਹੜਾ ਆ ਇੱਥੇ ਆ ਹੋਲ ਬਣਿਆ ਹੋਇਆ ਇਸ ਕੁੰਡੇ ਦੇ ਪਿਛਲੇ ਪਾਸਿਓਂ, ਇੱਥੋਂ ਦੀ ਆਪਾਂ ਸਿਲਾਈ ਪਾਵਾਂਗੇ। ਆਪਾਂ ਕੋਈ ਵੀ ਸਿਲਾਈ ਆਹ ਪਾ ਲਵਾਂ, ਜਿਵੇਂ ਆਪਾਂ ਨੂੰ ਚੰਗਾ ਲੱਗੇ, ਆਪਾਂ ਉਸੇ ਤਰ੍ਹਾਂ ਆਪਾਂ ਇੱਕ ਕੁੰਡਾ ਬਣਾਉਣਾ ਅਤੇ ਆਪਾਂ ਬਣਾ ਲਵਾਂਗੇ। ਹੁਣ ਆਪਾਂ ਇਹਨੂੰ ਇਸ ਸਿਲਾਈ 'ਤੇ ਲੈ ਲੈਣਾ, ਇਸ ਕੁੰਡੇ ਦੇ ਨਾਲ ਲੈ ਕੇ ਥੋੜ੍ਹਾ ਜਿਹਾ ਲੂਜ ਹੈ ਤਾਂ ਆਪਾਂ ਕੱਸ ਲਾਂਗੇ, ਜ਼ਿਆਦਾ ਨਹੀਂ ਕੱਸਣਾ। ਇਸ ਤਰ੍ਹਾਂ ਆ ਜਾਵੇ ਜਿਵੇਂ ਕੁੰਡਾ। ਹੁਣ ਆਪਾਂ ਜਿਹੜਾ ਆਪਣਾ ਆਹ ਸਾਈਡ ਵਾਲਾ ਕੁੰਡਾ ਸੀ ਇਹਦੇ ਨਾਲ ਲੈ ਕੇ ਬਣਾ ਦੇਣਾ। ਇਹ ਪਹਿਲਾਂ ਆਪਾਂ ਇੱਧਰੋਂ ਬਣਾਉਂਦੇ ਸੀ, ਹੁਣ ਆਪਾਂ ਇੱਧਰੋਂ ਬਣਾਵਾਂਗੇ ਇਸ ਤਰ੍ਹਾਂ। ਫਿਰ ਆ ਗਏ ਆਪਾਂ ਦੋ ਕੁੰਡੇ ਉਲਟੇ ਬਣਾ ਲਏ, ਇੱਕ ਕੁੰਡਾ ਵਾਲਾ ਸਿੱਧਾ ਬਣਾ ਲਵਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਆਹ ਹੁਣ ਆਪਾਂ ਦੇਖਦਾ ਜੀ, ਆਹ ਜਿਹੜਾ ਆਪਣਾ ਕੁੰਡਾ ਹੈਗਾ ਆਹ ਵਾਲਾ ਡਿਜ਼ਾਈਨ ਵਾਲਾ, ਇਹਦੇ ਆਪਾਂ ਇੱਥੋਂ ਦੀ ਸਿਲਾਈ ਕੱਢਣੀ ਹੈ। ਤਾਂ ਆਪਾਂ ਇਸ ਤਰ੍ਹਾਂ ਕਰਕੇ ਬਣਾ ਲਵਾਂਗੇ, ਕੁੰਡਾ ਬਣਾ ਲਾਂਗੇ ਇੱਕ। ਇਸ ਤਰ੍ਹਾਂ ਸਿੱਧਾ ਹੋ ਗਿਆ ਜੀ ਇਹ। ਅਤੇ ਆਪਾਂ ਇਸ ਸਿਲਾਈ 'ਤੇ ਲੈ ਲਾਂਗੇ ਇਹਨੂੰ, ਇਸ ਕੁੰਡੇ ਦੇ ਨਾਲ ਲੈ ਕੇ ਜਿਵੇਂ ਪਹਿਲਾਂ ਵਾਲਾ ਬਣਾਇਆ ਸੀ ਉਸ ਤਰ੍ਹਾਂ ਦੋਵਾਂ ਦਾ ਇੱਕ ਕਰ ਦਾਂਗੇ। ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਉਲਟੇ। ਹੁਣ ਫਿਰ ਤੋਂ ਆਪਾਂ ਡਿਜ਼ਾਈਨ ਬਣਾ, ਆਪਾਂ ਆਹ ਸਿਲਾਈ ਪਾ ਕੇ ਵੀ ਬਣਾ ਸਕਦੇ ਹਾਂ ਦੇਖੋ ਜੀ, ਪਰ ਆਹ ਸਿਲਾਈ ਥੋੜ੍ਹੀ ਜਿਹੀ ਮੁੜਨੀ ਔਖੀ ਹੋ ਜਾਂਦੀ ਇੱਥੋਂ।
ਅਤੇ ਆਪਾਂ ਇਸ ਵਾਲਾ ਡਬਲ ਵਲ ਮੈਂ ਤਾਂ ਪਾਇਆ ਕਿ ਉਹ ਉੱਧੜਦਾ ਨਹੀਂ ਵਲ, ਹੋਰ ਕੋਈ ਨਹੀਂ ਹੈਗਾ। ਆਹ ਦੇਖੋ, ਇੱਥੇ ਤਾਂ ਆਪਣੇ ਕੋਲੇ ਆ ਕੇ ਸਿੰਗਲ ਹੀ ਹੋ ਗਿਆ ਜੀ। ਕੁਛ ਥੋੜ੍ਹਾ ਜਿਹਾ ਵੀਡੀਓ ਬਣਾਉਣੇ ਜਦੋਂ ਟਾਈਮ ਵੀ ਲੱਗ ਜਾਂਦਾ ਜੀ। ਇਸ ਤਰ੍ਹਾਂ ਦੋਵਾਂ ਦਾ ਇੱਕ ਕਰ ਦੇਣਾ। ਇਹ ਆਪਣੀ ਗਿਆਰ੍ਹਵੀਂ ਸਿਲਾਈ ਹੋ। ਲਓ ਜੀ, ਆਪਾਂ ਇੰਨੇ ਕੁੰਡੇ ਬਣਾ ਲਏ ਸੀਗੇ। ਹੁਣ ਫਿਰ ਆਪਾਂ ਫਿਰ ਆਪਾਂ ਇੱਥੋਂ ਸੇਮ ਜਗ੍ਹਾ ਤੋਂ ਹੀ ਆ ਦੇਖੋ ਜੀ, ਆਹ ਹੋਲ ਬਣਿਆ ਹੋਇਆ, ਇੱਥੋਂ ਦੀ ਸਿਲਾਈ ਕੱਢਣੀ ਹੈ। ਤੁਹਾਨੂੰ ਜਿਵੇਂ ਚੰਗਾ ਲੱਗੇ ਤੁਸੀਂ ਉਵੇਂ ਬਣਾ ਸਕਦੇ ਆ। ਤੇ ਇਸ ਤਰ੍ਹਾਂ ਆਪਾਂ ਕੁੰਡਾ ਬਣਾ ਲੈਣਾ ਜੀ, ਤੇ ਇਸ ਕੁੰਡੇ ਨਾਲ ਲੈ ਕੇ ਆਪਾਂ ਫਿਰ ਦੋਵਾਂ ਦਾ ਇੱਕ ਕਰ ਦਾਂਗੇ। ਤਿੰਨ ਵਾਰੀ ਆਪਾਂ ਇਹਦੇ 'ਚ ਬਣਾਇਆ ਸੀ, ਤਿੰਨ ਕੁੰਡੇ ਇਹ 'ਚ ਬਣਾਏ ਆ, ਤਿੰਨ ਹੀ ਆਪਾਂ ਇਹਦੇ 'ਚ ਬਣਾਉਣੇ ਆ ਜੀ, ਤੇ ਫਿਰ ਦਿਖਾਉਂਦੇ ਆ ਤੁਹਾਨੂੰ। ਆ ਲਓ ਜੀ, ਆਪਣਾ ਇਸ ਤਰ੍ਹਾਂ ਬਣਿਆ ਡਿਜ਼ਾਈਨ ਇਹ। ਦੇਖੋ ਜੀ, ਇਸ ਤਰ੍ਹਾਂ ਜਾਂਦਾ, ਇਸ ਤਰ੍ਹਾਂ ਆਹ ਵਾਲੀਆਂ ਜਿਹੜੇ ਦੋ ਦੋ ਕੁੰਡੇ ਬਣਾਉਣੇ ਆਪਾਂ ਇਸ ਤਰ੍ਹਾਂ ਹੋ ਜਾਂਦੇ ਆ। ਆਹ ਫਲਾਵਰ ਇੱਕ ਵਾਰ ਇੱਧਰ ਨੂੰ ਬਣਿਆ, ਹੁਣ ਇੱਧਰ ਨੂੰ ਬਣ ਗਿਆ, ਫਿਰ ਇਹ ਹੁਣ ਇੱਧਰ ਨੂੰ ਬਣ ਜੂਗਾ। ਹੁਣ ਆਪਣਾ ਇਹ ਜੀ ਚੌਦਾਂ ਸਿਲਾਈਆਂ 'ਚ ਡਿਜ਼ਾਈਨ ਇਹ ਕੰਪਲੀਟ ਹੋਇਆ। ਆਹ ਉਲਟੀ ਸਿਲਾਈ ਆਹ ਵਾਲੀ ਛੱਡ ਕੇ, ਇਹਨੂੰ ਛੱਡ ਕੇ ਆਹ ਚੌਦਾਂ ਸਿਲਾਈਆਂ 'ਚ ਕੰਪਲੀਟ ਹੋਇਆ, ਕਿਉਂਕਿ ਇੱਥੇ ਆਪਾਂ ਚਾਰ ਸਿਲਾਈਆਂ ਪਹਿਲਾਂ ਪਾਈਆਂ ਸੀ, ਹੁਣ ਉਹ ਚਾਰ ਸਿਲਾਈਆਂ ਨਹੀਂ ਪੈਣੀਆਂ। ਹੁਣ ਆਪਣਾ ਜਿਵੇਂ ਆਪਾਂ ਹੁਣ ਆਹ ਡਿਜ਼ਾਈਨ ਪਾ ਲਿਆ ਤਾਂ ਹੁਣ ਆਪਣਾ ਅੱਗੇ ਇਹ ਹੁਣ ਛੇ ਛੇ ਸਿਲਾਈਆਂ ਹੋ ਗਈਆਂ ਜੀ ਡਿਜ਼ਾਈਨ ਦੀਆਂ, ਛੇ ਛੇ ਸਿਲਾਈਆਂ ਦੋਨਾਂ ਡਿਜ਼ਾਈਨਾਂ ਦੀਆਂ ਹੋ ਗਈਆਂ ਜੀ। ਆਹ ਬਾਰਾਂ ਅਤੇ ਚਾਰ ਨੀਚੇ ਵਾਲੀਆਂ ਸੋਲਾਂ ਸਿਲਾਈਆਂ ਹੋ ਗਈਆਂ ਜੀ। ਅਤੇ ਹੁਣ ਆਪਣਾ ਇਹ ਛੇ ਛੇ ਸਿਲਾਈਆਂ ਤੋਂ ਹੀ ਡਿਜ਼ਾਈਨ ਅੱਗੇ ਬਦਲਦਾ ਜਾਊਗਾ ਜੀ। ਜਿਹੜੀਆਂ ਨੀਚੇ ਚਾਰ ਸਿਲਾਈਆਂ ਪਾਉਣੀਆਂ ਸੀ ਆਪਾਂ ਇੱਕ ਵਾਰੀ ਪੈਣੀਆਂ ਸੀ ਆਹ ਵਾਲੀਆਂ, ਹੁਣ ਅੱਗੇ ਨਹੀਂ ਪੈਣਗੀਆਂ। ਅਤੇ ਡਿਜ਼ਾਈਨ ਦੇਖੋ ਜੀ, ਬਹੁਤ ਸੋਹਣਾ, ਕਿਸੇ ਵੀ ਰੰਗ 'ਚ ਪਾ ਸਕਦੇ ਹੋ ਅਤੇ ਕੋਟੀ, ਸਵੈਟਰ, ਜੈਕਟ ਕੋਈ ਵੀ ਚੀਜ਼ ਬਣਾ ਸਕਦੇ ਹੋ, ਪ੍ਰੋਜੈਕਟ ਕੁਛ ਵੀ ਬਣਾਉਣਾ ਹੋਵੇ ਤੁਸੀਂ, ਅਤੇ ਹਰੇਕ ਰੰਗ 'ਚ ਹੀ ਬਹੁਤ ਸੋਹਣਾ ਲੱਗਦਾ ਜੀ ਇਹ। ਇਹ ਕਰੀਮ ਕਲਰ 'ਚ ਵੀ ਸੋਹਣਾ ਲੱਗਦਾ, ਕਿਸੇ ਰੰਗ 'ਚ ਵੀ ਪਾ ਲਓ ਜੀ, ਬਹੁਤ ਸੋਹਣਾ ਲੱਗਦਾ ਡਿਜ਼ਾਈਨ ਇਹ। ਅਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ ਜੀ, ਅਤੇ ਲਾਈਕ ਵੱਧ ਤੋਂ ਵੱਧ ਕਰ ਦਿਓ ਜੀ ਅਤੇ ਸ਼ੇਅਰ ਵੀ ਵੱਧ ਤੋਂ ਵੱਧ, ਅਤੇ ਚੈਨਲ ਨੂੰ ਆਪਣੇ ਨੂੰ ਸਪੋਰਟ ਕਰੋ ਜੀ। ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਹੈ ਜੀ, ਜ਼ਰੂਰ ਜ਼ਰੂਰ ਸਪੋਰਟ ਕਰੋ ਚੈਨਲ ਨੂੰ।
ਤੇ ਚਲੋ ਜੀ, ਕਿਸੇ ਮਿਲਦੇ ਹਾਂ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।